ਜੋਰੇ ਹੋਲੇ ਧਰ ਲਗੇ ਵੀ ਟ੍ਰੈਕੀ ਵਾਲ ਮੜਾ ਚੱਲਨੇ ਆ ਜਾ ਹੁਣ ਉਹ ਚੱਲਨੇ ਆ ਜਾ ਹੁਣ ਦੱਸ ਵੀ ਧਰ ਲਓਗੇ 8 ਰੁਪਏ ਕਿ ਨਹੀਂ ਓਰੇ ਆ ਮੈਂ ਕੰਮ ਕਰਾਂ ਚੱਲ ਕਰ ਲਈ ਕੰਮ ਤੂੰ ਗੱਲ ਕਰਦਾ ਵੀ ਪੁੱਤ ਜੋਰੇ ਨੂੰ ਮੜਾ ਕਾ ਧਰ ਦੋਗੇ 8 ਰੁਪਏ ਤਾਂ ਹੀ ਪੁੱਤ ਦਾ ਹੀ ਮੜਾ ਜਾ ਓਰੇ ਚੱਲਨੇ ਕਿਵੇਂ ਜਾਂ ਮਾਰ ਪਾ ਹੁਣ ਅੱਜ ਕਰ ਲਈ ਜੀ ਆਹ ਨਾਲੇ ਕਿੱਲ ਕਿਵੇਂ ਕਹਿੰਦਾ ਕਿਵੇਂ ਲੱਗਣੇ ਚਾਹੀਦੇ ਆ ਪੁੱਤ ਯਾਰ ਮੜਾ ਜਾ ਇਹਨੂੰ ਬਾਕੀ ਨਾਲ ਇਹ ਕਹਿੰਦਾ ਯਾਰ ਵੀ ਉਹਦੇ ਟੈਂਕੀ ਦੇ ਨਾਲ ਲੱਗਣੀ ਚਾਹੀਦੀ ਸਾਈਡ ਦੇ ਪਾਸੇ ਤੇ ਕੀ ਕਹਿੰਦਾ 10 ਮੜਾ ਜਾ ਸਰਗੇ ਸਰਗੇ ਉਂਡੇ ਲੱਗਣੇ ਚਾਹੀਦੇ ਵੀ ਤਾਂ ਤੱਕਦਾ ਹਾਂ ਹਾਂ ਇਹ ਐਵੇਂ ਆਦਾ ਠੀਕ ਆ ਬਾਕੀ ਕਹਿੰਦਾ ਵੀ ਫਿੱਟ ਕਰ ਦਿਓ ਕਹਿੰਦਾ ਅੱਜ ਇਹਦਾ ਹੱਥ ਨਾਲ ਨਹੀਂ ਕਰਦੇਓ ਕਹਿੰਦਾ ਬਾਦੋਂ ਚਾਹ ਜੂ ਕਰਾ ਕਾੜੀ ਚਾਹ ਜੂ ਕਰਾ ਕਾੜੀ ਰੱਖੀ ਫੇਰ ਧਰ ਦੇਣਗੇ ਹੱਥ ਮੂੰਹ ਰੱਖੀ ਮੜਾ ਜਾ ਇਹਨਾਂ ਤੇ ਦੁੱਧ ਦੀ ਪੱਤੀ ਹਾਂ ਦੁੱਧ ਦੀ ਪੱਤੀ ਰੱਖੀ ਕੁਝ ਮਾਰੀ ਆ ਆ 2000 ਲੀਟਰ ਵਾਲੀ ਆ ਚੰਨੇ ਵੱਡੀ ਆ ਟੇਕੀ ਹੋ 2000 ਲੀਟਰ ਦੀ ਆ ਛੋਟੀ ਨਹੀਂ ਹੈ ਆ ਕਿਹੜੀ ਕੰਪਨੀ ਦੀ ਆ ਆ ਕਿਹੜਾ ਕੀ ਲਿਖਿਆ ਕਿਹੜੀ ਕੰਪਨੀ ਲਿਖਿਆ ਤੁਸੀਂ ਆਪਣੇ ਹੈਂ ਅਸ਼ੀਰਵਾਦ ਵਾਲਾ ਲੀ ਆ ਹਾਂ ਹੈ ਹੈਵੀ ਆ ਚੰਨੇ ਇਹ گاਉ ਬੰਦੇ ਲੱਗਿਆ ਤਾਂ ਉਹਦੇ ਲਈ ਵੀ ਭਲਕੇ ਟੈਂਕੀ ਆ ਕਰਦੀਆਂ ਥਲੜੀ ਹੂੰ ਇਹ ਆਈ ਨਾ ਹੋਰ ਆਈ ਉਹ ਬੰਦਾ ਇਹ ਮਜ਼ਬੂਤ ਬਹੁਤ ਆ ਨਾ ਮਜ਼ਬੂਤ ਬਹੁਤ ਨਾ ਕੀਪਨ ਕਲੱਬ ਵਾਲੀ ਜਿਹੜਾ ਲੱਗਿਆ ਆਹ ਹੁਣ ਤਾਂ ਹੋ ਗਿਆ 500 ਵਾਲੀ 1000 ਵਾਲੀ 10000 ਲੀਟਰ ਦੀ ਮਰਜ਼ੀ ਲੈ ਲੈ ਹੂੰ 2000 ਲੀਟਰ ਵਾਲੀ ਬਹੁਤ ਆਪਾਂ ਨੂੰ ਆ 2 ਕੁ ਦੀ ਆ ਹੋਊਗੀ ਮਸਾਂ ਇਨੇ ਕੁ ਦੀ ਹੋਊਗੀ ਹੋ ਨਾ ਭਰਾ ਜੀ ਦਾ ਇਤੇ ਜਿਹੜੇ ਹੁੰਦਾ ਐ ਲੱਗਦਾ ਟੈਂਕੀ ਤੇ ਹਾਂ ਵੇਖੋ ਉਹਦੇ ਉੱਤੋਂ ਭੰਦਿਆ ਉਹਨੂੰ ਭੰਨ ਕੇ ਫੇਰ ਹੀ ਰੱਖਣਗੇ ਰੱਖਣਗੇ ਹਾਂ ਵਿੱਚ ਆਪ ਧਰ ਦੇਣਗੇ ਵਿੱਚ ਦੇ ਸਾਈਡ ਤੇ ਹਾਂ ਆਦੀ ਮਰਜੀ ਨਾਲ ਖਾ ਲਈ ਹੁਣ ਦੱਸ ਦਿਓ ਹੁਣ ਇੱਥੇ ਕੋਲੇ ਚੰਨੇ ਬਾਈ ਦੱਸੀ ਜੱਲੀ ਨਾਲੇ ਆਦੇ ਦੂਜੇ ਸਰਗੇ ਹੁਣ ਇਹ ਕਹਿ ਗੋ ਵੀਡੀਓ ਪਿਆਗਾ ਠੀਕ ਆ ਨਹੀਂ ਸਾਡਾ ਨੰਬਰ ਵੀ ਗਰੁੱਪ ਵਿੱਚ ਮੈਂ ਉਹ ਜੀ ਤੁਹਾਡੇ ਹੈ ਨਹੀਂ ਆ ਅੱਛਾ ਆ ਕੋਡਾ ਨੰਬਰ ਕੋ ਕੋਈ ਠਹਿਦਾ ਬਾਅਦ ਤੇ ਪਾਉਣੇ ਤੋਂ ਬਣ ਲੈਣ ਦੇ ਹਲੇ ਹਲੇ ਚੰਨਾ ਚੰਨੇ ਦਾ ਸਰਯੇ ਤੇ ਲਾਉਂਦਾ 2000 ਜਿਹੜੇ ਕਹਿੰਦਾ ਚੰਨਾ ਚੰਨੇ ਦੇ ਸਰਗੇ ਲਾ ਦੇ ਵੀ ਪਹਿਲਾਂ ਆਹੋ ਚੰਨਾ ਕਹਿੰਦਾ ਸਰਗੇ ਚਾਹੀਦੇ ਸੀ ਦੋ ਕਿਹਨੇ ਹੀ ਕਰਾਵੇਗਾ ਵੀ ਕੰਪਨੀ ਨੇ ਕਰਾ ਦੇਣਾ ਬਸ ਹਰ ਸੋ ਬੰਦੇ ਦੀ ਡਿਮਾਂਡ ਪੂਰੀ ਕਰੋ ਆਹੋ ਇਹ ਭਾਈ ਜੰਨੇ ਤੋਂ ਪਹਿਲਾਂ ਟਾਈ ਜਾਂਦੇ ਥੋੜਿਆ ਨਾ ਘੜਾ ਨਾ ਟੈਂਦੀ ਆ ਅਨੀਆਂ ਵੀ ਮੈਂ ਮਾਮੂਲੀ ਗੱਲ ਹੀ ਸੀ ਸੀਮੈਂਟ ਪਿਆ ਸੀ ਸੀਮੈਂਟ ਆ ਗੱਲੇ ਰੇਪੇ ਦੀ ਬਾਹਲਾ ਬੰਦੇ ਨੇ ਹਾਂ ਦੁਬਾਰੀ ਤਾਂ ਪੇਹ ਦੀ ਫੇਰ ਕੀਤੀ ਇਹਦੀ ਪਹਿਲਾਂ ਬਹੁਤ ਤਿੰਨ ਵਾਰੀ ਕਰੀ ਆ ਤਿੰਨ ਚਾਰ ਵਾਰੀ ਕਰੀ ਆ ਕੋਈ ਵੀ ਕਰ ਦੇਣੀ ਪੇਹ ਦੀ ਗੱਲ ਸੁਣਾ ਸੀ ਜਰਾ ਸਾਡਾ ਰੰਗ ਜੋ ਸਾਲ ਪਾਸਾ ਉਹ ਗੱਲ ਤਾਂ ਚੰਨੇ ਬਿੰਦੇ ਬਿੰਦੇ ਨਾਲ ਫਿਰ ਸਿਰ ਚ ਪੈਂਦੀ ਆ ਉੱਥੇ ਜਾਂਦੇ ਚੋਂਦੀ ਆ ਚੋਂਦੀ ਤਾਂ ਆਪਣੀ ਹੋਰ ਦੇ ਉੱਤੋਂ ਧੜਕ ਧੜਕ ਫਿਰ ਸਾਰਾ ਲੈਂਟਰ ਵਹਿ ਜੂ ਹਾਂ ਹਾਂ ਨਾ ਪੱਕਾ ਕੰਮ ਹੋਜੂ ਹੁਣ ਆਇਆ ਜਮਾ ਪੂਰਾ ਪੱਕਾ ਕੰਮ ਹੋਜੂ ਬਾਈ ਪੂਰਾ ਪੱਕਾ ਨਾਲੇ ਮੂਰੇ ਹੁਣ ਆਪਣੇ ਮੇਲਾ ਆਉਂਦਾ ਫੇਰ ਫੇਰ ਟੈਂਕੀ ਉੱਤੇ ਬੋ ਚੋਈ ਚਾਹੀਏ ਬੰਦਾ ਹਾਂ ਬਾਕੀ ਬੰਦੇ ਤਲਕ ਦੇ ਫਿਰ ਤਲਕਲ ਬਣਦੀ ਆ ਉੱਥੇ ਜਲਬ ਬਣ ਜਣੀ ਆ ਫਿਰ ਬੰਦੇ ਤਲਕੇ ਡਿੱਗਣਗੇ ਫਿਰ ਅਗਲਾ ਕਹਿੰਦਾ ਯਾਰ ਸਾਡੇ ਤੁਸੀਂ ਇਹੀ ਕਰਦੇ ਆ ਕੋ ਸਿੱਕਾ ਜੀ ਪਤਾ ਨਾ ਮੂਰ ਨਾਲ ਨਹੀਂ ਉਹ ਸਾਰੇ ਹੁਣ ਇਹਨੂੰ ਕਿਹਾ ਵੀ ਕਰਕੇ ਫਟ ਕਰਕੇ ਜਾਈ ਪੂਰਾ ਵਧੀਆ ਬਣਾ ਦੇ ਜਗਾੜ ਹਾਂ ਉਹ ਬਾਗ ਨੂੰ ਜਾ ਥੱਲੇ ਕਾ ਨਾਲੇ ਉਹ ਪਿਸ਼ਾਬ ਕਰਨ ਵਾਲੇ ਆ ਉਹਨਾਂ ਦੇ ਪਾਈਪਾਂ ਫਿੱਟ ਕਰਦੇ ਤੇ ਨਾਲੇ ਅੰਦਰ ਲੈਟਰਿੰਗਾਂ ਜਿਹੜੀਆਂ ਸਾਰੀਆਂ ਦੇ ਪਾਈਪਾ ਪਾਣੀ ਪੂਰਾ ਚੱਲਦਾ ਹੋਵੇ। ਲੈਜੀ ਤੋਂ ਦਰਬਾਰ ਸਾਹਿਬ ਮੂਰੇ ਲਵਾ ਦੇ ਸਿੰਕ ਜੱਟ ਟੁੱਟੀ ਹੈ। ਹੈ? ਪਈ ਉੱਥੇ ਯਾਰ ਚੱਕੜ ਉੱਥੇ ਚੱਕੜ ਕਰਨਗੇ ਯਾਰ ਰੌਲਾ ਤਾਂ ਹੈ। ਦਰਬਾਰ ਸਾਹਿਬ ਦਾ ਪੈਸਾ ਆਉਂਦੇ ਆ ਬਾਈ। ਉੱਥੇ ਬੁਰੇ ਪਾਣੀ ਨਿਕਲਣ ਨੂੰ ਚਾਹੀਦਾ ਫਿਰ ਅੰਦਰ ਹੈਗਾ ਵਾ ਯਾਨੀ ਜਿੱਥੇ ਦਰਬਾਰ ਸਾਹਿਬ ਦੇ ਵਿੱਚ ਹੈਗਾ ਆਪਣਾ ਸਿੰਕ ਇੱਕ ਬਣਾ ਜੇ ਦੇਗਾਂ ਤੋਂ ਗਾਲਾ ਹੱਥ ਤੋਤਾ ਜਾਂਦਾ ਆਹੋ ਪਰੇ ਗੁੰਝੇ ਹੈਗੀ ਆ ਹੈਗੀ ਹਾਂ ਕਿਉਂ ਜੇ ਆਪਾਂ ਪੂਰੇ ਦਰਬਾਰ ਦੇ ਬਣਾ ਤਾਂ ਬਾਈ ਹਰੇਕ ਨੇ ਲੱਗ ਜਾ ਕੇ ਨਾ ਪੈਰ ਪੂਰ ਧੋਲ ਕੇ ਕੋਸ਼ ਕੋਲੇ ਪਸ ਆ ਕੋਈ ਕੋਈ ਰੋ ਉੱਤੇ ਚੱਕੜ ਹੋਊਗਾ ਬੰਦਾ ਜਾਣ ਕੇ ਹੋਰ ਕਦੂ ਅੰਦਰ ਹੈਗੀ ਬਾਕੀ ਅਸ਼ੀਰਵਾਦ ਟੈਂਕੀ ਆ ਬਾਈ ਆ ਬਹੁਤ ਵਧੀਆ ਟੈਂਕੀ ਐ ਇਹ ਉਹ ਦੀਦੀ ਨਹੀਂ ਇੱਥੇ ਸਾਹਮਣੇ ਹਰੇਕ ਦੇ ਦੁਆਬੇ ਜਾਂਦਾ ਜਾਂਦਾ ਜੋਰੇ ਹੋਣੀ ਆ ਬੋ ਯਾਰ ਮੁਸ਼ਕਲ ਟੈਣੀ ਆ ਸੀਮਟ ਨਰਾ ਲੱਗਿਆ ਵਾ ਉਹਨੂੰ 2 ਇੱਕ ਦੀ ਬਣੀ ਸੀ ਪਹਿਲਾਂ ਆਪਾਂ ਨੂੰ ਨਿੱਤ ਤਿਲਕੇ ਡਿੱਗੰਦਾ ਭਾਈ ਸੂਟ ਕਰਾਓ ਨੀ ਨੀ ਡੁੱਗਾਂ ਨੇ ਭਾਈ ਇਹ ਥਾਰਿਆਂ ਨੇ ਧਰਾਈ ਆ ਕਹਿ ਕੇ ਕਹਿ ਕੇ ਵਾਲਾ ਵੀ ਤਰੋ ਨਹੀਂ ਤੇ ਟਟਕਾਂਗੇ ਇੱਥੇ ਡੱਗ ਵੀ ਪੈਂਦਾ ਆ ਬੰਦਾ ਤਲਕੇ ਚਪਲੀ ਚੁਪਲੀ ਵਾਲਾ ਬੱਸ 5 ਮਿੰਟ ਦੀ ਬਾਲੀ ਨਹੀਂ ਜਵਰੇ ਹੋਣੀ ਜਵਰੇ ਹੋਣੀ ਜਵਰੇ